ਹੜ੍ਹਾਂ ਦਾ ਝੰਬਿਆ ਪਿਆ ਪੰਜਾਬ ਅਤੇ ਇਸ ਮਾੜੇ ਹਾਲਾਤਾਂ 'ਚ, ਇਸ ਮੁਸੀਬਤ ਭਰੇ ਦੁੱਖਾਂ ਦੇ ਪਹਾੜ ਟੁੱਟਣ ਵਾਲੇ ਹਾਲਾਤਾਂ 'ਚ ਪੰਜਾਬ ਦੇ ਪੁੱਤ ਵੀ ਸੇਵਾ 'ਚ ਪੂਰੀ ਤਰ੍ਹਾਂ ਜੁਟੇ ਹੋਏ ਆ, ਜਿਨ੍ਹਾਂ 'ਚੋਂ ਇੱਕ ਹੈਗਾ ਮਨਕੀਰਤ ਔਲਖ, ਜੋ ਅੱਜ ਹੜ੍ਹ ਪੀੜਤਾਂ ਦੀ ਸੇਵਾ ਲਈ 10 ਟਰੈਕਟਰ ਲੈ ਕੇ ਫਿਰੋਜ਼ਪੁਰ ਪਹੁੰਚਿਆ। ਪੁਲਿਸ ਲਾਈਨ ਵਿਖੇ ਹੋਏ ਸਮਾਗਮ ਦੌਰਾਨ ਉਹਨਾਂ ਨੇ ਜੈਕਾਰਿਆਂ ਦੀ ਗੂੰਜ 'ਚ ਕਾਰ ਸੇਵਾ ਵਾਲੇ ਬਾਬਿਆਂ ਨੂੰ ਟਰੈਕਟਰ ਸੌਂਪੇ। ਟਰੈਕਟਰ ਸੌਂਪਣ ਤੋਂ ਪਹਿਲਾਂ ਸਤਨਾਮ ਵਾਹਿਗੁਰੂ ਦਾ ਜਾਪ ਵੀ ਕੀਤਾ ਗਿਆ।
ਵਾਹਿਗੁਰੂ, ਸਤਨਾਮ ਵਾਹਿਗੁਰੂ।
ਮੁਸੀਬਤਾਂ ਤੋਂ ਟਾਲਾ ਵੱਟਣ ਲਈ ਪ੍ਰਮਾਤਮਾ ਅੱਗੇ ਅਰਦਾਸ ਬੇਨਤੀਆਂ ਕੀਤੀਆਂ ਗਈਆਂ। ਬਾਬਾ ਜਗਤਾਰ ਸਿੰਘ ਕਾਰ ਸੇਵਾ ਵਾਲੇ ਅਤੇ ਗੁਰਦੁਆਰਾ ਬਾਬਾ ਰਾਮ ਲਾਲ ਹੋਰਾਂ ਨੂੰ ਵੀ 10-10 ਟਰੈਕਟਰ ਦੇਣ ਦਾ ਜਿੱਥੇ ਐਲਾਨ ਕੀਤਾ ਗਿਆ, ਉੱਥੇ ਮਨਕੀਰਤ ਔਲਖ ਟੀਮ ਨੇ ਐਲਾਨ ਕੀਤਾ ਕਿ ਉਹ ਪਿੰਡ ਜਿਹੜੇ ਹੜ੍ਹਾਂ ਨਾਲ ਪੂਰੀ ਤਰ੍ਹਾਂ ਝੰਬੇ ਪਏ ਆ, ਪੂਰੀ ਤਰ੍ਹਾਂ ਉਜਾੜੇ ਦਾ ਸ਼ਿਕਾਰ ਆ, ਉਹਨਾਂ ਪਿੰਡਾਂ ਨੂੰ ਵੀ ਦੋ ਦੋ ਟਰੈਕਟਰ ਸੁਸਾਇਟੀਆਂ ਰਾਹੀਂ ਦਿੱਤੇ ਜਾਣਗੇ ਤਾਂ ਜੋ ਕਿਸੇ ਵੀ ਹੜ੍ਹ ਪੀੜਤ ਵੀਰ ਨੂੰ ਕਿਸੇ ਕਿਸਮ ਦੀ ਦੁੱਖ ਤਕਲੀਫ ਦਾ ਸਾਹਮਣਾ ਨਾ ਕਰਨਾ ਪਵੇ। ਹਾਂਜੀ, ਬਿਲਕੁਲ 10-10 ਟਰੈਕਟਰ ਹੋਰ ਦੇਣ ਦਾ ਐਲਾਨ ਕਰਨ ਤਾਂ ਹੈ ਮਨਕੀਰਤ ਔਲਖ ਨੇ। ਪੰਜਾਬ ਦਾ ਪੁੱਤ ਬਣ ਕੇ ਹੜ੍ਹ ਸੇਵਾ ਦੀ ਜੁਟੇ ਨਾਮਵਰ ਗਾਇਕ ਮਨਕੀਰਤ ਔਲਖ ਅੱਜ ਆਪਣੀ ਟੀਮ ਸਮੇਤ 10 ਟਰੈਕਟਰ ਲੈ ਕੇ ਫਿਰੋਜ਼ਪੁਰ ਆਏ ਸਨ। ਅੰਮ੍ਰਿਤਸਰ ਗੁਰੂ ਕਾ ਬਾਗ ਕਾਰ ਸੇਵਾ ਵਾਲੇ ਬਾਬਿਆਂ ਨੂੰ ਟਰੈਕਟਰਾਂ ਦੀਆਂ ਚਾਬੀਆਂ ਸੌਂਪੀਆਂ ਗਈਆਂ ਤਾਂ ਜੋ ਹੜ੍ਹ ਪੀੜਤਾਂ ਦੀ ਸਮੁੱਚੇ ਪੰਜਾਬ ਅੰਦਰ ਮਦਦ ਕੀਤੀ ਜਾ ਸਕੇ। ਮਨਕੀਰਤ ਔਲਖ ਨੇ ਦਾਅਵਾ ਕੀਤਾ ਕਿ ਉਹ ਕੋਈ ਮਸੀਹਾ ਮਸੂਹਾ ਨਹੀਂ ਹੈਗਾ, ਪੰਜਾਬ ਦਾ ਪੁੱਤ ਹੈ ਅਤੇ ਆਪਣੇ ਭੈਣ ਭਰਾਵਾਂ ਸਹਿਯੋਗੀਆਂ ਨਾਲ ਬੇਨਤੀਆਂ ਤਰਲੇ ਕਰਕੇ ਉਹਨਾਂ ਨੂੰ ਆਪਣੇ ਭੈਣ ਭਰਾਵਾਂ ਦੁੱਖ 'ਚ ਖੜਾ ਕਰਨ ਲਈ ਅੱਗੇ ਲਿਆ ਰਹੇ ਆ। ਉਹਨਾਂ ਕਿਹਾ ਕਿ ਟਰੈਕਟਰਾਂ ਦੀ ਕੋਈ ਥੋੜ ਨਹੀਂ ਆਉਣ ਦਿੱਤੀ ਜਾਵੇਗੀ, ਆਪਣੇ ਪੰਜਾਬ ਨੂੰ ਮੁੜ ਖੜਾ ਕੀਤਾ ਜਾਵੇਗਾ ਤੇ ਉਹਨਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਪਛਾਣ ਕਰਕੇ ਜਿੱਥੇ ਜ਼ਿਆਦਾ ਨੁਕਸਾਨ ਆ ਉੱਥੇ ਵਿਸ਼ੇਸ਼ ਤੌਰ ਤੇ ਟਰੈਕਟਰ ਦੇਣ ਦੀ ਗੱਲ ਵੀ ਕੀਤੀ। ਆਓ ਸੁਣਦੇ ਹਾਂ ਕੀ ਕਹਿੰਦੇ ਆ ਮਨਕੀਰਤ ਔਲਖ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੇ ਵਿੱਚ ਬਾਬਾ ਸਤਨਾਮ ਸਿੰਘ ਜੀ ਗੁਰੂ ਕੇ ਬਾਗ ਵਾਲੇ ਸੋ ਸਾਡੇ ਵਿੱਚ ਪਹੁੰਚੇ ਨੇ ਤੇ ਪਹਿਲੀ ਗੱਲ ਤਾਂ ਮੈਨੂੰ ਇਹਨਾਂ ਸਾਹਮਣੇ, ਬਾਬਾ ਜੀ ਸਾਹਮਣੇ ਵੀ ਬੋਲਣਾ ਹੀ ਵੀ ਹਨਾ, ਛੋਟਾ ਮੂੰਹ ਵੱਡੀ ਗੱਲ ਵਾਲੀ ਗੱਲ ਆ। ਸੋ ਸੰਤ ਮਹਾਤਮਾ ਸਾਡੇ ਸਾਹਮਣੇ ਬੈਠੇ ਨੇ। ਮੈਂ ਜਦੋਂ ਸੇਵਾ ਸਟਾਰਟ ਕੀਤੀ ਤੇ ਪੁਲ ਦੀ ਸੇਵਾ ਹੋ ਰਹੀ ਸੀ, ਹਾਂਜੀ, ਉੱਥੇ ਸੰਗਤ ਹਜ਼ਾਰਾਂ ਦੇ ਵਿੱਚ ਸੰਗਤ ਸੇਵਾ ਕਰ ਰਹੀ ਸੀ ਤੇ ਮੈਨੂੰ ਲੱਗਦਾ ਵੀ ਹਜ਼ਾਰਾਂ 'ਚ ਕੀ 10-20 ਹਜ਼ਾਰ ਹਨਾ ਵੀ ਆਪਣੀ ਸੰਗਤ ਸੇਵਾ ਕਰ ਰਹੀ ਸੀ ਤੇ 1000 2000 ਤਾਂ ਟਰੈਕਟਰ ਟਰਾਲੀ ਹੋਣਗੇ ਤੇ ਉਹ ਸਾਰੀ ਮਹਾਂਪੁਰਸ਼ ਕਰਾ ਰਹੇ ਸੀ ਜੀ ਸੇਵਾ, ਬਾਬਾ ਜੀ ਕਰਾ ਰਹੇ ਸੀ। ਤੇ ਮੈਂ ਘੱਟੋ ਘੱਟ ਨਹੀਂ ਤਾਂ 2 ਕਿਲੋਮੀਟਰ ਚੱਲ ਕੇ, ਕਿਉਂਕਿ ਇੰਨੀ ਭੀੜ ਸੀ, ਗੱਡੀਆਂ ਪਿੱਛੇ ਹੀ ਰੁਕਾ ਕੇ ਹਨਾ, ਵਾਹਣੋ ਵਾਹਣੀ ਅਸੀਂ 2 ਕਿਲੋਮੀਟਰ ਤੁਰ ਕੇ ਬਾਬਾ ਜੀ ਦੇ ਉਦਣ ਦਰਸ਼ਨ ਕੀਤੇ। ਤੇ ਉਦਣ ਅਸੀਂ, ਮੈਂ, ਮੇਰਾ ਭਰਾ ਨਾਲ ਸਿਮਰਨ ਹੁੰਦਲ, ਰੂਪਾ ਸੁਹਾਣਾ, ਸਾਡੀ ਸਾਰੀ ਟੀਮ, ਠੀਕ ਆ, ਤੇ ਅਸੀਂ 6 ਲੱਖ ਦੀ ਆਪਣਾ ਵੀ ਸੇਵਾ ਕਰਕੇ ਗਏ ਉਦਣ। ਉਦਣ ਜਦੋਂ ਮੈਂ ਸੇਵਾ ਕੀਤੀ ਤੇ ਉਦਣ ਇੱਕ ਦਿਨ ਪਹਿਲਾਂ ਹੀ ਮੈਂ 10 ਟਰੈਕਟਰ ਦਿੱਤੇ ਸੀ ਗਲੋਬਲ ਸਿੱਖ ਵਾਲਿਆਂ ਨੂੰ। ਉਹਦਾ ਥੋੜ੍ਹਾ ਜਿਹਾ ਇੱਕ ਵਿਵਾਦ ਚੱਲੀ ਜਾਂਦਾ ਹੈ ਵੀ ਇਹ ਗਲੋਬਲ ਸਿੱਖ ਵਾਲਿਆਂ ਨੂੰ ਦਿੱਤੇ ਆ ਟਰੈਕਟਰ ਕਿ ਲੋਕਾਂ ਨੂੰ ਦਿੱਤੇ ਆ। ਦੇਖੋ ਜੀ, ਮੈਂ ਫਿਰ ਦੋਵੇਂ ਹੱਥ ਜੋੜ ਕੇ, ਮੈਂ ਆ ਬੱਚਾ, ਸਾਡੀ ਸਾਰੀ ਟੀਮ, ਕਿਉਂਕਿ ਸਾਨੂੰ ਆਹ ਚੀਜ਼ ਦੀ ਕੋਈ ਜ਼ਿਆਦਾ ਹੀ ਨੌਲੇਜ ਨਹੀਂ ਹੈਗੀ। ਗਲੋਬਲ ਸਿੱਖ ਨੂੰ ਸਾਡੀ ਜਿਹੜੀ ਉਹਨਾਂ ਨਾਲ ਗੱਲ ਆ, ਉਹ ਸਾਡੇ ਆਪਣੇ ਭਰਾ ਨੇ, ਭੱਜਦੇ ਨਹੀਂ, ਕਿਉਂਕਿ ਅਸੀਂ ਉਹਨਾਂ ਨੂੰ ਟਰੈਕਟਰ ਦਿੱਤੇ ਆ। ਉਹਨਾਂ ਨੇ ਸਾਨੂੰ ਕਿਹਾ ਹੈ 50 ਆਪਣਾ 10 ਟਰੈਕਟਰ ਹੜ੍ਹਾਂ ਦੇ ਵਿੱਚ ਜਿਹੜੇ ਜ਼ਿਮੀਂਦਾਰਾਂ ਦੇ 5-5 ਫੁੱਟ ਰੇਤਾ ਮਿੱਟੀ ਚੜ੍ਹ ਗਈ ਆ, ਠੀਕ ਆ, ਉਹਨਾਂ ਵਾਸਤੇ ਉਹਨਾਂ ਨੇ ਆਖਿਆ ਵੀ ਟਰੈਕਟਰ ਚਾਹੀਦੇ ਆ। ਉਹ ਟਰੈਕਟਰਾਂ ਨਾਲ ਕੀ ਆ, 2 ਸਾਲ ਤਾਂ ਬਾਬਾ ਜੀ ਸੇਵਾ ਚੱਲੂਗੀ ਜੀ, 2 ਸਾਲ ਦੇ ਨੇੜੇ, 2 ਸਾਲ ਤਾਂ ਲੱਗ ਜਾਣਗੇ। 2 ਸਾਲਾਂ ਤੱਕ ਟਰੈਕਟਰ ਗਲੋਬਲ ਸਿੱਖ ਵੱਲੋਂ ਆਪਣੇ ਸੇਵਾ ਦੇ ਵਿੱਚ ਵਰਤੇ ਜਾਣਗੇ ਜ਼ਿਮੀਂਦਾਰਾਂ ਕੋਲ। ਉਦੋਂ ਬਾਅਦ ਜਿੰਨਾ ਚਿਰ ਵੀ ਟਰੈਕਟਰ ਦੀ ਮਿਆਦ ਆ, ਭਾਵੇਂ 20 ਸਾਲ ਆ, ਮੈਨੂੰ ਨਹੀਂ ਪਤਾ ਕਿੰਨੀ ਆ, ਮੈਨੂੰ ਆਹ ਚੀਜ਼ ਦੀ ਨੌਲੇਜ ਨਹੀਂ ਹੈਗੀ। ਜਿਹੜੇ ਵੀ ਲੋੜਵੰਦ ਜ਼ਿਮੀਂਦਾਰ ਆ, ਜਿੰਨੇ ਆਪਦੀ ਜ਼ਮੀਨ ਵਾਹੁਣੀ ਆ, ਅਸੀਂ ਟਰੈਕਟਰ ਦੀ ਸੇਵਾ ਕੀਤੀ ਆ ਉਹਨਾਂ ਨੂੰ। ਕਿਉਂ ਵੀ, ਕਿਉਂਕਿ ਘਰ ਘਰ ਜਾ ਕੇ ਸਾਡੇ ਵਾਸਤੇ ਚੀਜ਼ ਔਖੀ ਸੀ, ਅਸੀਂ ਸੇਵਾ ਕਰ ਸਕਦੇ ਸੀ, ਅਸੀਂ ਸੇਵਾ ਕੀਤੀ। ਵੀ ਗਲੋਬਲ ਸਿੱਖ ਵਾਲੇ ਅਸੀਂ as a take care of caretaker as a ਆਪਾਂ ਉਹਨਾਂ ਨੂੰ ਸਮਝੀਏ। ਹੜ੍ਹਾਂ ਤੋਂ ਬਾਅਦ, ਹੜ੍ਹ 2 ਸਾਲਾਂ 'ਚ ਹੋ ਜਾਣ ਸਹੀ, 3 'ਚ ਹੋ ਜਾਣ, ਉਦੋਂ ਬਾਅਦ 20 ਸਾਲ ਮਿਆਦ ਹੋਊਗੀ ਟਰੈਕਟਰ ਦੀ ਜੀ।
ਹਾਂਜੀ, ਹਾਂਜੀ।
20 ਸਾਲ ਤੱਕ ਜਿਹੜੇ ਵੀ ਜ਼ਿਮੀਂਦਾਰ ਨੂੰ ਉਹ ਮੰਨ ਲਓ ਸਾਰੇ ਉਹ ਏਰੀਏ ਨਹੀਂ, ਸਾਰੇ ਪੰਜਾਬ ਦੇ ਵਿੱਚ ਹੀ ਜਿਹੜੇ ਕੋਈ ਛੋਟੇ ਜ਼ਿਮੀਂਦਾਰ ਆ, ਜਿਨ੍ਹਾਂ ਕੋਲ ਟਰੈਕਟਰ ਨਹੀਂ ਹੈਗੇ,
ਲੋੜ ਹੈ।
ਹਾਂ, ਜਾਂ ਜਿਹਨੇ ਰੁੜ੍ਹ ਗਏ।
ਜਿਨ੍ਹਾਂ ਦੇ ਟਰੈਕਟਰ ਰੁੜ੍ਹ ਗਏ, ਜਿਨ੍ਹਾਂ ਨੂੰ ਨਹੀਂ, ਜਿਹੜੇ ਹੜ੍ਹ ਪੀੜਤ ਹੋਏ ਨੇ, ਉਹ ਗਲੋਬਲ ਸਿੱਖ ਵਾਲਿਆਂ ਤੋਂ 10 ਜਿਹੜੇ ਟਰੈਕਟਰ ਅਸੀਂ ਦਿੱਤੇ ਆ ਵੀ ਆਪਦੇ ਵਾਹੀ ਵਾਸਤੇ ਲੈ ਕੇ ਜਾ ਸਕਦੇ ਨੇ। ਗਲੋਬਲ ਸਿੱਖ ਨੇ ਸਾਨੂੰ ਇੱਕ ਕਮਿਟਮੈਂਟ ਕੀਤੀ ਸੀ ਬਈ ਅਸੀਂ ਤੇਲ ਆਪਦੇ ਵੱਲੋਂ ਪਾ ਕੇ ਦੇਵਾਂਗੇ, ਕਿਉਂਕਿ ਉਹ ਇੱਕ ਆਪਣਾ ਸੰਸਥਾ ਆ, ਉਹ ਸੰਸਥਾ ਦਾ ਹੀ ਕੰਮ ਆ ਨਾ। ਤੇ ਬਾਕੀ ਉਹ ਮੁੰਡਾ ਅਮਰਪ੍ਰੀਤ ਮੇਰਾ ਭਰਾ ਆ, ਕਿਉਂਕਿ ਉਹ ਪਹਿਲਾਂ ਕਿਸਾਨ ਅੰਦੋਲਨ ਦੇ ਵਿੱਚ ਉਹ ਮੁੰਡਾ ਆਪਣਾ ਖਾਲਸਾ ਏਡ ਦੇ ਵਿੱਚ ਹੁੰਦਾ ਸੀ। ਸੋ ਹਨਾ, ਤੇ ਮੈਂ ਹਜੇ ਉਹਨਾਂ ਨਾਲ ਗੱਲ ਵੀ ਨਹੀਂ ਕੀਤੀ, ਉਹ ਤੋਂ ਪਹਿਲਾਂ ਮੈਂ ਸਾਰਾ ਕਰ ਰਿਹਾ, ਕਿਉਂਕਿ ਮੈਨੂੰ ਵੀ ਰਮਨ ਭਾਜੀ ਨੇ, ਰਮਨ ਸੋਢੀ ਜੀ ਨੇ ਰਾਹ 'ਚ ਦੱਸਿਆ ਵੀ ਆਹ ਚੀਜ਼ ਦਾ ਵਿਵਾਦ ਆ, ਵੀ ਇਹ ਤੁਸੀਂ ਵੀ ਆਹ ਚੀਜ਼ ਦਾ ਵਿਵਾਦ ਆ ਵੀ ਟਰੈਕਟਰ। ਫਿਰ ਆਹ ਚੀਜ਼ ਦਾ ਮੈਂ ਕਿਹਾ ਵੀ ਟਰੈਕਟਰ ਅਸੀਂ ਜੋ ਮੈਂ ਤੁਹਾਡੇ ਸਾਹਮਣੇ ਦੱਸ ਹੀ ਦਿੱਤਾ ਸਾਰਿਆਂ ਨੂੰ, ਉਹਨਾਂ ਤੋਂ ਹੜ੍ਹਾਂ ਤੋਂ ਬਾਅਦ 'ਚ ਵੀ ਜਿਹਨੂੰ ਜ਼ਿਮੀਂਦਾਰ ਨੂੰ ਲੋੜ ਆ, ਉਹ ਟਰੈਕਟਰ ਲੈ ਕੇ ਜਾ ਸਕਦਾ। ਉਵੇਂ ਹੀ ਆਹ 10 ਟਰੈਕਟਰ ਅਸੀਂ ਸੰਤ ਮਹਾਂਪੁਰਸ਼ਾਂ ਨੂੰ ਸੇਵਾ ਕਰਕੇ ਜਾ ਰਹੇ ਆ, ਠੀਕ ਆ। ਹੁਣ ਤਾਂ ਬਾਬਾ ਜੀ ਆਪਦੀ ਸੇਵਾ ਚ ਲਾਉਣਗੇ ਟਰੈਕਟਰ, ਠੀਕ ਆ, ਸਹੀ ਕਰਨਗੇ। ਉਦੋਂ ਬਾਅਦ ਜਿਹੜੇ ਵੀ ਬਾਬਾ ਜੀ ਦੇ ਏਰੀਏ 'ਚ, ਆਪਣੇ ਏਰੀਏ 'ਚ ਜਿਹੜੇ ਵੀ ਆਪਣੇ ਜ਼ਿਮੀਂਦਾਰ ਭਰਾ ਨੂੰ ਟਰੈਕਟਰ ਦੀ ਲੋੜ ਪਵੇ, ਠੀਕ ਆ ਜੀ, ਤੇ ਉਹ ਬਾਬਾ ਜੀ ਤੁਹਾਡੇ ਕੋਲੋਂ ਮੰਨ ਲਓ ਟਰੈਕਟਰ ਲੈ ਕੇ ਆਪਦੀ ਪੈਲੀ ਠੀਕ ਕਰ ਸਕਦਾ, ਠੀਕ ਆ। ਐਵੇਂ ਅਸੀਂ 100 ਟਰੈਕਟਰ ਦੇਣਾ ਹੈ, ਠੀਕ ਆ। ਤੇ 100 ਚੋਂ ਉਦੋਂ ਬਾਅਦ ਮੇਰੇ ਯਾਰਾਂ ਦੋਸਤਾਂ ਨੇ, ਮੰਨ ਲਓ ਐਂਡੀ ਧੁੱਗਾ ਭਾਜੀ ਹੋਣੀ ਕੈਨੇਡਾ ਵਾਲੇ, ਉਹਨਾਂ ਨੇ ਵੀ ਆਖਿਆ, ਸਰਸੇ ਭਾਜੀ ਨੇ ਵੀ ਆਖਿਆ। ਪਹਿਲਾਂ ਅਸੀਂ ਸਾਰਿਆਂ ਨੇ ਕੀਤਾ ਵੀ ਅਸੀਂ ਆਪਦੇ ਵੱਲੋਂ ਪਹਿਲਾਂ ਟਰੈਕਟਰ ਦੇ ਲਈਏ, ਕਿਉਂਕਿ ਅਸੀਂ ਆਪਦੇ ਜਿਹੜੇ ਅਸੀਂ ਵੀ ਤਿੰਨਾਂ ਜਣੇ ਰਲ ਕੇ ਤੇ ਜਿਹੜੇ ਸਾਡੇ ਹੋਰ ਕੋਈ ਸੱਜਣ ਭਰਾ ਨਾਲ ਰਲੇ ਆ, ਠੀਕ ਆ, ਅਸੀਂ ਆਪਦੀ ਸੇਵਾ ਕਰ ਲਈਏ। ਉਦੋਂ ਬਾਅਦ ਜਿਵੇਂ ਮੇਰਾ ਰਿਲੇਸ਼ਨ ਸਾਰੇ ਪਾਸੇ ਹੀ ਆ, ਠੀਕ ਆ, ਜੋ ਵੀ ਦੇਈ ਜਾਊਗਾ ਆਪਾਂ ਉਹਨਾਂ ਨੂੰ ਨਾਲ ਲਿਆ ਕੇ ਤੇ ਉਹ ਟਰੈਕਟਰ ਸੇਵਾ ਦੇ ਵਿੱਚ ਹਾਜ਼ਰ ਕਰਾਂਗੇ। ਇੱਕ ਚੀਜ਼ ਅਸੀਂ ਰਸਤੇ 'ਚ ਕਰਦੇ ਸੀ ਵੀ ਆਪਣਾ ਟਰੈਕਟਰ ਸੰਸਥਾਵਾਂ ਨੂੰ ਦਿੱਤੇ ਜਾਣ, ਆਹ ਚੀਜ਼ ਆਪਣੇ ਕਿਹਨਾਂ ਨੂੰ ਦਿੱਤੇ ਜਾਣ ਭਾਜੀ, ਆਪਾਂ ਕੀ ਕਹਿੰਦੇ ਸੁਸਾਇਟੀਆਂ ਨੂੰ। ਮੈਨੂੰ ਚੀਜ਼ ਦੀ ਫਿਰ ਮੈਂ ਕਹਿੰਦਾ ਬਹੁਤ ਨੌਲੇਜ ਨਹੀਂ ਹੈਗੀ। ਅਸੀਂ ਸੋਚਿਆ ਜਿੰਨੇ ਕਾਰ ਸੇਵਾ ਵਾਲੇ ਬਾਬੇ, ਠੀਕ ਆ, ਜਿਹੜੇ ਆਪਣਾ ਨੂੰ ਜਿਨ੍ਹਾਂ ਪਿੱਛੇ ਆਪਣੀ ਸੰਗਤ ਵੀ ਨਾਲ ਆ ਜਿਨ੍ਹਾਂ ਨਾਲ, ਠੀਕ ਆ, ਅਸੀਂ ਜਿਵੇਂ 10 ਬਾਬਾ ਜੀ ਨੂੰ ਹੋ ਗਏ, ਫਿਰ ਅਗਲੇ 10 ਬਾਬਾ ਜੀ ਕਹਿੰਦੇ ਭੂਰੀ ਵਾਲੇ ਸੰਤ ਨੇ, ਭੂਰੀ ਵਾਲੇ ਬਾਬਾ ਜੀ, ਅਗਲੇ 10 ਜਿਵੇਂ ਭੂਰੀ ਵਾਲਿਆਂ ਨੂੰ ਦੇ ਦਈਏ, ਹਨਾ, ਫਿਰ ਅਗਲੇ ਉਹਨਾਂ ਨੂੰ ਦੇ ਦਈਏ, ਕਿਉਂਕਿ ਇਹਦੇ ਵਿੱਚ ਕੋਈ ਕਹੀ ਜਾਂਦਾ ਦੋ ਟਰੈਕਟਰ ਸਾਨੂੰ ਦੇ ਦਿਓ, ਦੋ ਸਾਨੂੰ ਦੇ, ਐਵੇਂ ਵੀ ਅਸੀਂ ਨਹੀਂ ਕਰਨਾ। ਦੋ ਦੋ ਟਰੈਕਟਰ ਕਰਕੇ ਅਸੀਂ ਸਿੱਧੀ ਸਿੱਧੀ ਸੇਵਾ ਰੱਖਣੀ ਆ 10-10 ਟਰੈਕਟਰ ਦੀ, ਜਾਂ ਕਰ ਦਾਂਗੇ ਵਿੱਚੋਂ ਪੰਜ ਪੰਜ, ਨਹੀਂ 10-10 ਹੀ ਰੱਖੀਏ। 10 ਭੂਰੀ ਵਾਲੇ ਸੰਤਾਂ ਨੂੰ ਦੇ ਤੇ, ਫਿਰ ਹੋਰ ਬਾਬਾ ਜੀ ਜਿਹੜੇ ਬਾਬਾ ਜੀ ਕਾਰ ਸੇਵਾ ਕਰਦੇ ਆ, 10-10 ਟਰੈਕਟਰ, ਐਵੇਂ ਆਪਾਂ ਸੇਵਾ ਨਿਭਾ ਰਹੇ ਆ ਜਿਹੜੇ ਵੀ ਜ਼ਿਮੀਂਦਾਰ ਭਰਾ ਨੂੰ।
10 ਬਾਬਾ ਸਰਦਾਰਾ ਸਿੰਘ ਜੀ।
ਹਾਂਜੀ ਹਾਂਜੀ, ਕਿਉਂਕਿ ਮੈਂ ਕਹਿੰਦੇ ਆ ਵੀ ਜਦੋਂ ਤੁਸੀਂ ਕੋਈ ਆਪਣਾ ਦਾਨ ਕਰਨਾ, ਇੱਕ ਹੱਥ ਚੋਂ ਕਰੋ, ਦੂਜੇ ਨੂੰ ਪਤਾ ਵੀ ਨਾ ਲੱਗੇ, ਪਰ ਇਹ ਕਲਯੁੱਗ ਦਾ ਟਾਈਮ ਆ।
ਮੈਂ ਆਹ ਚੀਜ਼ ਅਸੀਂ ਵੀ ਪਹਿਲਾਂ ਅਸੀਂ ਵੀ ਨਾ ਕਰੀਏ, ਕੀ ਕਰੀਏ, ਪਰ ਜੇ ਸਾਡੇ ਕੀਤਿਆਂ ਵੀ ਕੈਨੇਡਾ, ਅਮਰੀਕਾ ਜਿਹੜੇ ਬੈਠੇ ਆ, ਕਿਉਂਕਿ ਗਿੱਪੀ ਗਰੇਵਾਲ ਭਾਜੀ ਨੇ ਕਿਹਾ, ਕਹਿੰਦੇ ਵੀ ਮੈਂ ਆਪਦੀ ਫਿਲਮ 'ਚ ਬਿਜ਼ੀ ਹੋ ਗਿਆ ਸੀ, ਪਰ ਮੈਂ ਮਨਕੀਰਤ ਮੇਰੇ ਅੱਗੇ ਆਇਆ ਤੇ ਮੈਂ ਪੁੱਛਾਂ ਸਹੀ ਗਲੋਬਲ ਵਾਲੇ ਸਿੱਖ ਵਾਲਿਆਂ ਨੂੰ ਵੀ ਭਾਈ ਮੈਂ ਤੁਹਾਨੂੰ ਕਹਿ ਕੇ ਆਇਆ ਸੀ ਵੀ ਕੀ ਸੇਵਾ ਵੀ ਮੇਰੇ ਜੁੰਮੇ ਲਾਓ। ਸੋ ਇਹਦੇ ਨਾਲ ਜੋ ਵੀ ਤੁਸੀਂ ਸਾਡੇ ਟਰੈਕਟਰ ਜਿਹੜੇ ਅਸੀਂ ਸੇਵਾ ਕਰ ਰਹੇ ਹਾਂ, ਕਿਤੇ ਵੀ ਚੱਲਣਗੇ, ਉਹਦੀਆਂ ਵੀਡੀਓ ਸਾਨੂੰ ਭੇਜਿਓ, ਅਸੀਂ ਉਹ ਸ਼ੇਅਰ ਵੀ ਕਰਾਂਗੇ ਜਾਂ ਕਿ ਸਾਡਾ ਵੀ ਹੌਸਲਾ ਬਣੇ। ਠੀਕ ਆ, ਮੇਰੇ ਜਿਹੜੇ NRI ਭਰਾ, ਠੀਕ ਆ, ਮੈਨੂੰ ਭੇਜ ਰਿਹਾ ਹੁਣ ਆਹ ਜਿੰਨੇ ਵੀ ਟਰੈਕਟਰ ਆ, ਠੀਕ ਆ, ਆਪਾਂ ਆਪਦੇ ਪੰਜਾਬ ਦੇ ਬੱਚੇ ਆ, ਪੰਜਾਬ ਨਾਲ ਖੜ੍ਹੇ ਆ। ਪਿੱਛੇ ਹੁਣ ਮੇਰਾ ਕੱਲ੍ਹ ਪਰਸੋਂ ਸ਼ੋਅ ਸੀ ਤੇ ਮੈਂ ਖਾਲਸੇ ਨੂੰ ਆਖਿਆ, ਮੈਂ ਕਿਹਾ ਸ਼ੋਅ ਦਾ, ਕਹਿੰਦਾ ਕਿੰਨੇ 'ਚ ਆ? ਮੈਂ ਕਹਿੰਦਾ ਵੀਰੇ 25 ਲੱਖ 'ਚ ਆ ਸ਼ੋਅ। ਉਹ ਮੈਂ ਕਿਹਾ 25 ਦਾ 25 ਪ੍ਰੀਤ ਸ਼ੋਅ ਵਾਲਿਆਂ ਨੂੰ ਕਿਹਾ ਸਿੱਧਾ ਪ੍ਰੀਤ ਟਰੈਕਟਰ ਵਾਲਿਆਂ ਨੂੰ ਪਾਓ। ਠੀਕ ਆ, ਅਸੀਂ ਆਪਦਾ ਕੰਮਕਾਰ ਜੇ ਕੋਈ 6 ਮਹੀਨੇ, ਠੀਕ ਆ, ਕਿਉਂਕਿ ਸਾਰੀ ਉਮਰ ਹੀ ਪੈਸਾ ਕਮਾਇਆ, ਸਾਰੀ ਉਮਰ ਹੀ ਪੈਸਾ ਕਮਾਉਣਾ ਹੈ। ਤੇ ਇਹ ਪੰਜਾਬ ਦੇ ਲੋਕਾਂ ਨੇ ਸਾਨੂੰ ਫਰਸ਼ਾਂ ਤੋਂ ਅਰਸ਼ਾਂ ਪਹੁੰਚਾਇਆ। ਅੱਜ ਜੇ ਅਸੀਂ ਆਪਦੇ ਪੰਜਾਬ ਨਾਲ ਖੜਾਂਗੇ, ਠੀਕ ਹੈ, ਤੇ ਸਾਡਾ ਇਹ ਫਰਜ਼ ਆ ਖੜਨਾ। ਸੋ ਮੈਂ ਸਾਰੇ ਕਲਾਕਾਰ ਭਰਾ ਜਿੰਨੇ ਵੀ ਮੈਨੂੰ ਸੁਣ ਰਹੇ ਨੇ, ਸਾਰੇ ਵੱਡੇ ਬਿਜ਼ਨਸਮੈਨ, ਸਾਰੇ ਜਿੰਨੇ ਦਿੱਲੀ ਤੋਂ ਜਿਹੜੇ ਵੈਲ ਸੈਟਲਡ ਨੇ, ਠੀਕ ਹੈ, ਉਹਨਾਂ ਨੂੰ ਆ ਦੋਵੇਂ ਹੱਥ ਕਰਕੇ ਬੇਨਤੀ ਕਰਦਾ, ਅੱਜ ਸਾਡੇ ਨਹੀਂ, ਅੱਜ ਆਪਣੇ ਪੰਜਾਬ ਨੂੰ ਲੋੜ ਆ, ਆਪਣੇ ਪੰਜਾਬ ਦੇ ਭਰਾਵਾਂ ਨੂੰ, ਭਾਈਆਂ ਨੂੰ ਲੋੜ ਆ। ਅੱਜ ਸਾਰੇ ਆਪਦੀ ਕਮਾਈ ਚੋਂ ਦਸਵੰਧ ਕੱਢੋ, ਨਹੀਂ ਆ ਸਕਦੇ, ਠੀਕ ਆ, ਕਿਸੇ ਵੀ ਹਿਸਾਬ ਨਾਲ ਸੇਵਾ ਵੱਧ ਚੜ੍ਹ ਕੇ ਕਰੋ ਜੀ।
ਮਨਪ੍ਰੀਤ ਜੀ, ਇਹ ਜਿਹੜੇ ਟਰੈਕਟਰ ਤੁਸੀਂ ਦੇ ਰਹੇ ਹੋ, ਇਹ ਫਿਰੋਜ਼ਪੁਰ ਏਰੀਆ ਦੇ ਇਫੈਕਟਡ ਨੂੰ ਦੇ ਰਹੇ ਹੋ ਕਿ ਹੋਰ ਇਲਾਕਿਆਂ ਨੂੰ ਦੇ ਰਹੇ ਹੋ?
ਭਾਜੀ ਮੈਨੂੰ ਨਾ, ਮੈਂ ਤੁਹਾਨੂੰ ਉਹ ਚੀਜ਼ ਆ, ਮੈਨੂੰ ਆਹ ਚੀਜ਼ ਦਾ, ਮੈਂ ਬੱਚਾ, ਮੈਨੂੰ ਨਹੀਂ ਨੌਲੇਜ ਹੈਗੀ।
ਫਿਰੋਜ਼ਪੁਰ ਪਹੁੰਚੇ ਹੋ?
ਮੈਂ ਫਿਰੋਜ਼ਪੁਰ ਆਇਆ ਕਿਉਂਕਿ ਮੈਂ ਫਿਰੋਜ਼ਪੁਰ ਹੁਣ ਪਿੰਡਾਂ ਦੇ ਵਿੱਚ ਅਸੀਂ ਘਰੋਂ ਘਰੀ ਜਾਣਾ ਹੈ।
2 ਦਿਨ ਉਰੀ ਹੈ ਜੀ।
ਅਸੀਂ ਦੋ
ਕਲੀਅਰ ਹੈ ਕਿਉਂਕਿ ਇਹ ਸਾਨੂੰ ਇਹ ਸ਼ੰਕਾ ਹੈ ਮੀਡੀਆ ਨੂੰ ਕਿ
ਵੀਰੇ, ਮੈਂ ਦੱਸਦਾ,
ਇਸ ਨੂੰ ਮੈਨੇਜ ਕਿਵੇਂ ਕਰਨਾ?
ਨਹੀਂ, ਮੈਂ ਦੱਸਦਾ। ਅੱਜ ਮੈਂ 100 ਟਰੈਕਟਰ ਆਪਦੇ ਵੱਲੋਂ ਦੇਣਾ, 100 ਮੇਰੇ, ਚਲੋ ਕੋਈ ਯਾਰ ਦੋਸਤ 100 ਉਹਨਾਂ ਨੇ ਕਹਿਤਾ, ਠੀਕ ਆ, 200 ਹੋ ਗਿਆ, ਪਰ 200 ਟਰੈਕਟਰ ਨਾਲ ਕੋਈ ਹੱਲ ਥੋੜ੍ਹੀ ਹੋਣਾ। ਹੱਲ ਹੋਣਾ ਵੀ ਘੱਟੋ ਘੱਟ ਇੱਥੇ ਲੱਖ ਟਰੈਕਟਰ ਆਵੇ, ਠੀਕ ਆ। ਮੈਂ ਆਹ ਚੀਜ਼ ਦਾ ਉਪਰਾਲਾ ਕਰ ਰਿਹਾ, ਮੈਨੂੰ ਵੇਖ ਕੇ ਹੋਰ ਵੀ ਭਰਾ ਕਰਨਗੇ, ਠੀਕ ਆ। ਸੋ ਮੈਂ ਜਿੰਨੀ ਕੁ ਮੈਨੂੰ ਸੋਝੀ ਆ, ਜਿੰਨੀ ਕੁ ਮੈਨੂੰ ਬੁੱਧੀ ਆ, ਜਿੰਨੀ ਕੁ ਮੈਨੂੰ ਆ, ਅਸੀਂ ਸ਼ੁਰੂ ਤੋਂ, ਮੈਂ ਇੱਕ ਜੱਟ ਪਰਿਵਾਰ ਤੋਂ, ਠੀਕ ਆ, ਸ਼ੁਰੂ ਤੋਂ ਅਸੀਂ ਸੇਵਾ ਕਰਦੇ, ਠੀਕ ਆ। ਸਾਡੇ ਵੀ ਉੱਥੇ ਕਾਰ ਸੇਵਾ ਬਾਬਾ ਪ੍ਰੀਤਮ ਸਿੰਘ ਜੀ, ਸਾਡੇ ਸਰਸੇ, ਠੀਕ ਆ, ਕਾਰ ਸੇਵਾ ਵਾਲੇ ਬਾਬਾ ਪ੍ਰੀਤਮ ਸਿੰਘ ਜੀ ਹੁੰਦੇ ਸੀ, ਹਰ ਐਤਵਾਰ ਸਾਡੇ ਪਿੰਡ ਦੀ ਸੇਵਾ ਲੱਗਦੀ ਸੀ। ਸੋ ਸਾਨੂੰ ਪਤਾ ਹੈ, ਮੈਂ ਆਪਦੀ ਟੀਮ ਨਾਲ ਡਿਸੀਜਨ ਕ੍ਰੀਏਟ ਕੀਤਾ ਆ ਵੀ ਅਸੀਂ ਜਿੰਨੇ ਕਾਰ ਸੇਵਾ ਵਾਲੇ ਬਾਬੇ ਆ ਨਾ, ਜਿਵੇਂ ਮੈਂ ਪਹਿਲਾਂ ਗਲੋਬਲ ਸਿੱਖ ਨੂੰ ਦੇਤਾ, ਉਹੀ ਭਾਜੀ ਕਹਿੰਦੇ ਵੀ ਉਹਦੇ ਵਿੱਚ ਥੋੜ੍ਹਾ ਜਿਹਾ ਵਿਵਾਦਿਤ ਹੋ ਗਿਆ ਵੀ ਵੀ ਜੋ ਵੀ ਹਨਾ ਗੱਲ ਹੋਈ, ਮੈਂ ਕਲੀਅਰ ਵੀ ਕਰਤੀ। ਹੁਣ ਕੀ ਆ, ਜਿੰਨੇ ਵੀ ਕਾਰ ਸੇਵਾ ਵਾਲੇ ਬਾਬੇ ਆ, ਅਸੀਂ ਉਹਨਾਂ ਨੂੰ 10-10 ਟਰੈਕਟਰ ਦੇਤੇ, ਠੀਕ ਆ, ਸਾਰੇ ਪੰਜਾਬ ਦੇ ਵਿੱਚ ਬਾਬਾ ਜੀ, ਭਾਵੇਂ ਫਿਰੋਜ਼ਪੁਰ ਕੱਲਾ ਨਹੀਂ, ਜਿੱਥੇ ਵੀ ਹੜ੍ਹਾਂ ਦੀ ਮਾਰ ਆ। ਹੜ੍ਹਾਂ ਦੀ ਮਾਰ ਭਾਜੀ ਹੋਰ ਕਿੱਥੇ ਆ? ਅੰਮ੍ਰਿਤਸਰ, ਫਿਰੋਜ਼ਪੁਰ।
ਅੰਮ੍ਰਿਤਸਰ ਥੋੜਾ ਜਾਊਗਾ ਲੈਣ ਵਾਸਤੇ ਭਾਜੀ।
ਭਾਜੀ, ਇੱਕ 2 ਮਿੰਟ ਆਏ ਨਾ, ਇੱਕ ਵਾਰੀ ਮੈਂ ਬਾਬਿਆਂ ਨਾਲ ਗੱਲ ਕਰ, 2 ਮਿੰਟ ਦੇ ਦਿਓ। ਹੋਰ ਕਿੱਥੇ ਹੜ੍ਹਾਂ ਦੀ ਮਾਰ?
ਜ਼ਿਆਦਾ ਅੰਮ੍ਰਿਤਸਰ 'ਚ ਆ।
ਜ਼ਿਆਦਾ ਅੰਮ੍ਰਿਤਸਰ, ਜਿੱਥੇ ਜਿੱਥੇ ਵੀ ਹੜ੍ਹਾਂ ਦੀ ਮਾਰ ਆ, ਇੱਥੋਂ ਦੇ ਜਿਹੜੇ ਸੰਤ ਹੋਣਗੇ ਭਾਜੀ, ਜਿਵੇਂ ਬਾਬਾ ਜੀ ਹੁਣੀ ਅੰਮ੍ਰਿਤਸਰ ਦੇ ਆ, ਇੱਥੋਂ ਦੇ ਸੰਤ, ਇੱਥੋਂ ਦੇ ਸੰਤ
ਇੱਕ ਮਿੰਟ ਮੈਂ ਕਰਦਾ, ਇੱਕ ਮਿੰਟ।
ਨਹੀਂ, ਨਹੀਂ, ਇੱਕ, ਇੱਥੋਂ ਦੇ ਜਿਹੜੇ ਸੰਤ ਹੋਣਗੇ ਨਾ, ਜਿਹੜੇ ਵੀ ਕਾਰ ਸੇਵਾ ਵਾਲੇ ਬਾਬੇ ਹੋਣਗੇ, ਅਸੀਂ ਉਹਨਾਂ ਤੱਕ, ਜਿਵੇਂ ਅਜੇ ਸਟਾਰਟ ਕੀਤਾ ਸੀ, 10 ਬਾਬਾ ਜੀ ਤੱਕ ਪਹੁੰਚਾਏ ਆ, 10 ਅੱਗੇ ਭੂਰੀ ਵਾਲੇ ਸੰਤ, ਹਨਾ, ਵੀ ਜਿਵੇਂ ਸਾਨੂੰ ਕਿਹਾ ਹੈ ਵੀ ਜਿਹੜੇ ਗਰਾਊਂਡ ਲੈਵਲ ਤੇ ਜਿਹੜੇ ਵੀ ਸੰਤ ਕੰਮ ਕਰਦੇ ਨੇ, ਉਹਨਾਂ ਤੱਕ ਸਾਡੀ ਸੇਵਾ ਪਹੁੰਚੂਗੀ। ਤੇ ਜਿੰਨੇ ਜ਼ਿਮੀਂਦਾਰ ਆ ਬਾਬਾ ਜੀ,
ਪਿੰਡਾਂ ਦੀਆਂ ਸੁਸਾਇਟੀਆਂ ਨੂੰ, ਜਿਹੜੇ ਪਿੰਡਾਂ ਦਾ ਬਾਈ ਜੀ ਜ਼ਿਆਦਾ ਨੁਕਸਾਨ ਹੋਇਆ ਵਾ ਹੋਊਗਾ, ਅਸੀਂ 2 ਦਿਨ ਉਰੀ ਆ ਹੁਣ।
ਅਸੀਂ 2 ਦਿਨ ਮੰਨ ਲਓ
ਪਿੰਡੋਂ ਪਿੰਡ ਘੁੰਮਣਾ, ਜਿਹੜੇ ਪਿੰਡਾਂ ਦਾ ਜ਼ਿਆਦਾ ਨੁਕਸਾਨ ਹੋਇਆ ਵਾ ਹੋਊਗਾ, ਅਸੀਂ ਉਹ ਪਿੰਡ ਸ਼ਾਰਟ ਲਿਸਟ ਕਰਕੇ ਉਹਨਾਂ ਦੀਆਂ ਪਿੰਡਾਂ ਦੀਆਂ ਸੁਸਾਇਟੀਆਂ ਨੂੰ ਦੋ ਦੋ ਟਰੈਕਟਰ ਉਹਨਾਂ ਨੂੰ ਵੀ ਦਊਂਗੇ ਅਸੀਂ।
ਆਪਣੇ ਕੋਲ ਮਤੇ ਵੀ ਆਏ ਹੋਏ ਆ।
ਮਤੇ ਆਏ ਹੋਏ ਪਿੰਡਾਂ ਨੇ, ਮਤੇ।
ਇਹੀ ਅਸੀਂ ਪੁੱਛਣਾ ਚਾਹੁੰਦੇ ਸੀ ਕਿ ਜਿਸ ਤਰ੍ਹਾਂ ਹੁਣ ਭਾਜੀ ਉਹਨਾਂ ਨੇ ਕਿਹਾ ਹੈ ਵੀ ਪਿੰਡਾਂ ਦੀਆਂ ਸੁਸਾਇਟੀਆਂ ਨੂੰ ਵੀ
ਭਾਜੀ, ਇੱਕ ਭਾਜੀ ਦੇਖੋ, ਮੈਂ ਹੁਣ ਗੱਲਾਂ ਕਰੂੰਗਾ ਕਿਉਂਕਿ ਮੈਨੂੰ ਕਿਸੇ ਚੀਜ਼ ਦੀ ਪ੍ਰਿਪਰੇਸ਼ਨ ਨਹੀਂ, ਮੇਰਾ ਕੰਮ ਨਹੀਂ ਹੈਗਾ, ਮੈਨੂੰ ਇਹ ਚੀਜ਼ ਦਾ ਪਤਾ ਨਹੀਂ, ਮੈਂ ਕੰਮ ਸੇਵਾ ਦਾ।
ਸਵਾਲ ਪੁੱਛਣਾ ਪਿੰਡਾਂ ਨੇ।
ਹਾਂ, ਨਹੀਂ, ਦੇਖੋ, ਤੁਹਾਨੂੰ ਮੈਂ ਦੱਸਦਾ, ਇੱਕ ਵਾਰੀ ਸੁਣ ਲੈ, ਇੱਕ ਵਾਰੀ ਮੈਂ ਪਤਾ ਕੀ ਕਹਿੰਦਾ, ਜਿਹੜੇ ਆ 10 ਟਰੈਕਟਰ ਨੇ ਆਪਾਂ ਸੰਤਾਂ ਨੂੰ ਦੇ ਕੇ ਚੱਲੇ ਆ, ਠੀਕ ਆ। ਆਹ ਤੁਹਾਡੀ ਗੱਲ ਮੈਨੂੰ ਵਧੀਆ ਲੱਗੀ ਵੀ ਸੰਤ ਮਹਾਂਪੁਰਸ਼ ਅੰਮ੍ਰਿਤਸਰ ਦੇ ਨੇ, ਟਰੈਕਟਰ ਦੀ ਲੋੜ ਫਿਰੋਜ਼ਪੁਰ ਪੈ ਗਈ ਆ। ਇਹ ਚੀਜ਼ ਦਾ ਆਪਾਂ ਹੱਲ, ਇਹ ਹੱਲ ਆਪਾਂ ਵੀ ਬਾਬਾ ਜੀ ਹੋਣਾਂ ਤੋਂ ਪੁੱਛਦੇ ਆ ਵੀ ਕੋਈ ਕਾਰ ਸੇਵਾ ਵਾਲੇ ਸੰਤ ਇੱਥੋਂ ਦੇ ਹੋਣ, ਆਹ ਏਰੀਏ ਦੇ ਹੋਣ, ਵੀ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਾ ਦਈਏ। ਸੰਤਾਂ ਦਾ ਕਿਉਂ ਮੈਂ ਕਹਿੰਦਾ ਵੀਰੇ, ਸੰਤਾਂ ਦਾ ਤਾਂ ਕਹਿਣਾ, ਸੰਤਾਂ ਨੂੰ ਟਰੈਕਟਰ ਦਿੱਤੇ ਜਾਣ, ਠੀਕ ਆ, ਆਪਣੇ ਜ਼ਿਮੀਂਦਾਰਾਂ ਦੇ ਵੀ ਕੰਮ ਆਉਣ, ਠੀਕ ਆ, ਕੋਈ ਏਰੀਏ ਦਾ ਹੋਰ ਵੀ ਕੰਮ ਆ। ਸੋ ਸੰਤ ਤਾਂ ਹਰ ਕਿਤੇ ਹੀ, ਸਾਰੇ ਪੰਜਾਬ 'ਚ ਹੀ।
ਨਹੀਂ ਭਾਜੀ, ਬਾਬਾ ਜੀ,
ਫਿਰੋਜ਼ਪੁਰ ਦੇ ਬਾਬਾ ਜੀ ਦਿਖ ਨਹੀਂ ਰਹੇ ਹੈ, ਕਿਉਂਕਿ ਤੁਸੀਂ ਫਿਰੋਜ਼ਪੁਰ ਬਹੁਤ ਅਫੈਕਟਡ ਏਰੀਆ ਹੈ, ਗੱਟੀ ਰਾਜੋਕੇ ਏਰੀਆ ਬਹੁਤ ਹੀ ਬਾੜ੍ਹ ਦੇ
ਨਹੀਂ, ਨਹੀਂ, ਆਪਾਂ 2 ਦਿਨ ਇੱਥੇ ਆ, ਆਹ ਚੀਜ਼ ਦਾ ਵੀ ਕਰਾਂ। ਨਹੀਂ, ਐਵੇਂ ਨਹੀਂ ਹੋ ਸਕਦਾ, ਐਵੇਂ ਨਹੀਂ ਹੋ ਸਕਦਾ ਵੀ ਫਿਰੋਜ਼ਪੁਰੋਂ ਬਾਬਾ ਜੀ ਹੋਣਾਂ ਤੋਂ ਟਰੈਕਟਰ ਔਖਾ ਹੋ ਜਾਊਗਾ।
ਪੂਰੇ 10 ਹੋਰ ਦੇ ਦਾਂਗੇ।
ਮਨਕੀਰਤ ਬਾਈ, ਸਵਾਲ ਪਤਾ ਕੀ, ਇੰਪੋਰਟੈਂਟ ਗੱਲ ਇਹ ਹੈ ਕਿ ਤੁਸੀਂ 10 ਟਰੈਕਟਰ ਲੈ ਕੇ ਆਏ ਹੋ ਇੱਥੇ।
ਹਾਂਜੀ।
ਤੁਸੀਂ ਬਾਬਾ ਜੀ ਨੂੰ ਟਰੈਕਟਰ ਇਹ ਦਿੱਤੇ ਆ, ਸਵਾਲ ਮੀਡੀਆ ਇਹ ਕਰ ਰਿਹਾ ਕਿ ਇਹ ਟਰੈਕਟਰ ਫਿਰੋਜ਼ਪੁਰ ਦੇ ਲੋਕਾਂ ਲਈ ਕੰਮ ਆਉਣਗੇ ਜਾਂ ਨਹੀਂ ਆਉਣਗੇ?
ਹਾਂਜੀ, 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 100% ਬਾਬਾ ਜੀ ਨੂੰ ਦੇ।
ਇਹ ਟਰੈਕਟਰ ਅੰਮ੍ਰਿਤਸਰ ਜਾਣਗੇ ਜਾਂ ਇੱਥੇ ਰਹਿਣਗੇ?
ਇੱਕ ਚੁੱਪ ਚੁੱਪ, 2 ਮਿੰਟ, ਕਨਫਿਊਜ਼ ਨਾ ਕਰਿਓ।
ਫਿਰੋਜ਼ਪੁਰ ਵਾਲਾ ਬੰਦਾ ਅੰਮ੍ਰਿਤਸਰ ਕਿਵੇਂ ਜਾਊਗਾ?
ਅੰਮ੍ਰਿਤਸਰ, ਗੁਰਦਾਸਪੁਰ ਉਧਰ ਕੰਮ ਦੇਣਗੇ।
ਚਲੋ, ਮੈਂ ਤਾਂ ਆਹ ਚੀਜ਼ ਮੰਨ ਕੇ ਚੱਲਿਆ ਵੀ ਸਾਰੇ ਪੰਜਾਬ 'ਚ, ਜਿਵੇਂ ਮੈਂ ਅੰਮ੍ਰਿਤਸਰ ਦੇ ਤੇ, ਹੁਣ ਵੀ ਆਪਾਂ ਨੂੰ ਹਾਈ ਕੋਰਟ ਤੇ ਇੱਕ ਹੀ ਹੈ ਨਾ, ਚੰਡੀਗੜ੍ਹ ਹੀ ਹੈ ਨਾ, ਜਾਣਾ ਪੈਂਦਾ, ਠੀਕ ਆ, ਠੀਕ ਆ।
ਬਾਬਾ ਜਗਤਾਰ ਸਿੰਘ ਜੀ ਇਹ ਇਲਾਕੇ 'ਚ ਕਰਾ।
ਬਾਬਾ ਜਗਤਾਰ ਸਿੰਘ ਜੀ, ਅਸੀਂ ਨਾ ਕਾਰ ਸੇਵਾ ਵਾਲੇ ਬਾਬਾ ਜੀ ਪਤਾ ਕਰਦੇ ਆ, ਜਿਹੜੇ ਬਾਬਾ ਜੀ ਗਰਾਊਂਡ ਤੇ ਕੰਮ ਕਰਦੇ ਆ। ਤੁਸੀਂ ਤਾਂ ਸਿੱਧਾ ਕੁਐਸਚਨ ਪੁੱਛੋ। ਆਪਾਂ ਪਤਾ ਕੀ ਆ, ਆਪਾਂ ਰਲ ਮਿਲ ਕੇ ਹੀ ਕਰਨਾ ਹੈ, ਕਿਉਂਕਿ
ਹਾਂ।
ਬਜੀਦਪੁਰ ਸਾਹਿਬ ਆਪਾਂ ਸੇਵਾ ਕਰ ਦਈਏ, ਉਹ ਪਹੁੰਚ ਜਾਣਗੇ। ਡਨ। ਬਜੀਦਪੁਰ ਸਾਹਿਬ ਆਪਾਂ ਸੇਵਾ ਕਰਕੇ ਜਾਂਦੇ ਆ। ਪੰਜ ਟਰੈਕਟਰ ਦੇ ਕੇ ਜਾਈਏ ਕਿ 10 ਦੇ ਕੇ ਜਾਈਏ?
ਘੱਟੋ ਘੱਟ 10, ਬਹੁਤ ਏਰੀਆ ਵੱਡਾ ਸਰ, ਬਹੁਤ ਵੱਡਾ ਏਰੀਆ ਸਰ।
ਨਹੀਂ, ਜਿਵੇਂ ਇੱਕ ਬਜੀਦਪੁਰ 10 ਦੇ ਲਿਖ ਲਓ ਵੀ।
ਕਰ ਦਿਓ।
ਅਗਲੇ ਟਰੈਕਟਰ 10 ਬਜੀਦਪੁਰ। ਉੱਥੇ ਨਹੀਂ, ਬਾਬਾ ਜੀ ਲਿਖਾਇਓ, ਬਾਬਾ ਜੀ।
ਬਾਬਾ ਜਗਤਾਰ ਸਿੰਘ।
ਬਾਬਾ ਕਾਰ ਸੇਵਾ ਵਾਲੇ ਨੇ ਨਾ। ਚਲੋ ਜੀ, ਠੀਕ, ਬੁਲਾ ਦਿਓ ਜੈਕਾਰਾ, ਬੋਲੇ ਸੋ ਨਿਹਾਲ। ਹੋਰ ਦੱਸੋ ਭਾਜੀ।
ਹੋਰ ਦੱਸੋ ਬਾਈ।
ਸਰ, ਇੱਕ ਕੁਐਸਚਨ ਇਹ ਸੀ, ਕਹਿੰਦੇ ਜੀ ਪੰਜ ਬਜੀਦਪੁਰ ਸਾਹਿਬ ਕਰ ਦਈਏ, ਪੰਜ ਬਾਬਾ ਰਾਮਦਾਸ ਗੁਰਦੁਆਰਾ ਸਾਹਿਬ ਕਰ ਦਈਏ, ਦੋਨੋਂ ਵੰਡ ਕੇ ਹੋ ਜਾਂਦਾ।
ਠੀਕ ਹੈ ਬਾਬਾ।
ਜੇ 10-10 ਕਰ ਦਈਏ?
ਬਹੁਤ ਵਧੀਆ ਹੋ ਜਾਊਗਾ ਸਰ, ਮੈਂ ਕਹਿੰਦਾ ਮੰਨ ਕੇ ਜੀ ਨਜ਼ਾਰਾ ਆ ਜਾਏਗਾ ਜੀ।
10-10 ਕਰ ਦਿਓ, ਕਿਉਂਕਿ ਮੇਨ ਗੱਲ ਪਤਾ ਕੀ ਆ, ਡਿਫੈਕਟਡ ਫਿਰ ਦੋ ਏਰੀਏ ਜ਼ਿਆਦੇ ਆ, ਫਿਰੋਜ਼ਪੁਰ ਤੇ ਅੰਮ੍ਰਿਤਸਰ। ਫਾਜ਼ਿਲਕਾ ਕਿਹਦੇ ਵਿੱਚ ਪੈ ਜਾਂਦਾ ਹੈ? ਉਹ ਹਨਾ, ਹਾਂ, ਆਪਾਂ ਐ ਕਰਦੇ ਆ, ਕਿਉਂਕਿ ਬਾਬਾ ਜੀ ਇੱਥੇ, ਬਾਬਾ ਜੀ ਹੁਣਾਂ ਨੂੰ, ਕਿਉਂਕਿ ਆਪਾਂ ਭੂਰੀ ਵਾਲੇ ਸੰਤਾਂ ਨੂੰ ਵੀ ਕਰਨਾ ਆ।
ਹਾਂਜੀ, ਹਾਂਜੀ।
ਤੇ ਭਾਜੀ।